ਯੋਗਾ ਅਪਣਾਓ, ਤੰਦਰੁਸਤੀ ਪਾਓ। ਇਸੇ ਕੜੀ ਦੇ ਤਹਿਤ ਪੰਜਾਬ ਸਰਕਾਰ ਸੀਐਮ ਵੱਲੋਂ ਸੀਐਮ ਯੋਗਸ਼ਾਲਾ ਸ਼ੁਰੂ ਕੀਤੀਆਂ ਗਈਆਂ ਨੇ, ਜਿਸ ਦੀ ਸ਼ਾਖਾ ਤਪਾ ਦੇ ਮਾਊਂਟੇਨ ਸਟਾਰ ਪਬਲਿਕ ਸਕੂਲ ਤਪਾ ਵਿਖੇ ਪਿਛਲੇ ਸਵਾ ਸਾਲ ਤੋਂ ਲੈ ਕੇ ਇਹ ਕੀਤੀਆਂ ਸ਼ੁਰੂ ਕਲਾਸਾਂ ਦੇ ਵਿੱਚ ਮਾਤਾਵਾਂ ਭੈਣਾਂ ਯੋਗ ਕਰ ਰਹੀਆਂ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਯੋਗਸ਼ਾਲਾ ਦੇ ਵਿੱਚ। ਇਹ ਯੋਗਸ਼ਾਲਾ ਸਵੇਰੇ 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 ਛੇ ਵੱਜ ਕੇ ਪੰਜ ਮਿੰਟ ਤੇ ਸ਼ੁਰੂ ਹੁੰਦੀ ਹੈ, ਜੋ ਕਿ ਸੱਤ ਵੱਜ ਕੇ ਪੰਜ ਮਿੰਟ ਤੇ ਖਤਮ ਹੁੰਦੀ ਹੈ। ਇੱਕ ਘੰਟਾ ਦੀ ਜੇ ਯੋਗਸ਼ਾਲਾ, ਇਸ ਦੇ ਵਿੱਚ ਯੋਗਾ ਕਰਵਾਇਆ ਜਾਂਦਾ ਹੈ। ਅਲੱਗ-ਅਲੱਗ ਇੱਥੇ ਆਸਣ ਕਰਵਾਏ ਜਾਂਦੇ ਨੇ, ਜਿਸ ਦੇ ਨਾਲ ਕਈ ਬਿਮਾਰੀਆਂ ਸਰੀਰ ਦੀਆਂ ਦੂਰ ਹੁੰਦੀਆਂ ਨੇ। ਮਾਨਸਿਕ ਜੋ ਤਣਾਅ ਹੈ, ਉਹ ਵੀ ਦੂਰ ਹੁੰਦਾ ਹੈ। ਇਸ ਯੋਗਾ ਦੇ ਵਿੱਚ ਆ ਕੇ ਬਹੁਤ ਲੋਕ ਲਾਭ ਲੈ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਯੋਗਸ਼ਾਲਾ ਸੀਐਮ ਭਗਵੰਤ ਮਾਨ ਪੰਜਾਬ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਆਲ ਪੰਜਾਬ ਦੇ ਵਿੱਚ ਇਹ ਯੋਗਸ਼ਾਲਾ ਚੱਲ ਰਹੀਆਂ ਨੇ। ਤਪਾ ਦੇ ਵਿੱਚ ਵੀ ਮਾਊਂਟੇਨ ਸਟਾਰਜ਼ ਪਬਲਿਕ ਸਕੂਲ ਤਪਾ ਵਿਖੇ ਜੋ ਯੋਗਸ਼ਾਲਾ ਹੈ, ਇਹ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਆਈਆਂ ਮਾਤਾਵਾਂ ਭੈਣਾਂ ਯੋਗ ਕਰਕੇ ਇਸ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਰਹੀਆਂ ਨੇ। ਇਸ ਯੋਗਸ਼ਾਲਾ ਦੇ ਵਿੱਚ ਬਰਨਾਲਾ ਤੋਂ ਵਿਸ਼ੇਸ਼ ਤੌਰ ਤੇ ਜੋ ਟੀਚਰ ਨੇ, ਉਹ ਪਹੁੰਚ ਕੇ ਸਾਰੀਆਂ ਮਾਤਾਵਾਂ ਭੈਣਾਂ ਨੂੰ ਯੋਗ ਕਰਵਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਯੋਗ ਮੁੰਦਰਾ ਦੇ ਵਿੱਚ ਬੈਠੇ, ਜਿਸ ਦੇ ਵਿੱਚ ਕਪਾਲ ਭਾਤੀ ਔਰ ਹੋਰ ਵੀ ਕਈ ਤਰ੍ਹਾਂ ਦੇ ਆਸਣ ਇੱਥੇ ਕਰਵਾਏ ਜਾਂਦੇ ਨੇ। ਲਗਾਤਾਰ ਜਾਰੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਇਹ ਯੋਗਸ਼ਾਲਾ ਦੇ ਵਿੱਚ ਮਾਤਾਵਾਂ ਭੈਣਾਂ ਕਿਵੇਂ ਯੋਗਾ ਕਰਦੀਆਂ ਨੇ ਤੇ ਟ੍ਰੇਨਰ ਵੱਲੋਂ ਬਹੁਤ ਵਧੀਆ ਢੰਗ ਦੇ ਨਾਲ ਯੋਗਾ ਕਰਵਾਇਆ ਜਾਂਦਾ ਹੈ। ਅਲੱਗ-ਅਲੱਗ ਆਸਣ ਕਰਵਾਏ ਜਾਂਦੇ ਨੇ, ਜਿਵੇਂ ਕਪਾਲ ਭਾਤੀ ਹੋਇਆ, ਹੋਰ ਵੀ ਕਈ ਆਸਣ ਨੇ। ਅਲੱਗ-ਅਲੱਗ ਆਸਣਾਂ ਦੇ ਰਾਹੀਂ ਸਰੀਰ ਨੂੰ ਤੰਦਰੁਸਤ ਬਣਾਇਆ ਜਾਂਦਾ ਹੈ ਅਤੇ ਮਾਨਸਿਕ ਰੂਪ ਦੇ ਵਿੱਚ ਵੀ ਤਣਾਅ ਇੱਥੇ ਖਤਮ ਹੁੰਦਾ ਹੈ। ਆਓ ਤੁਸੀਂ ਦੇਖ ਸਕਦੇ ਹੋ ਹੁਣ ਇਹ ਯੋਗਸ਼ਾਲਾ, ਜਿਸ ਦਾ ਨਾਮ ਸੀਐਮ ਯੋਗਸ਼ਾਲਾ ਹੈ।
ਹਾਂਜੀ, ਤਾੜਾਸਨ। ਵਨ, ਹੋਲਡ ਰੱਖੋ। One, two, three, four, five, six, seven, eight, nine, ten. Relax. Four, five, six, seven, eight, nine, ten. Change. One, two, three, four, five, six, seven, eight, nine, ten. Relax. ਹਾਂਜੀ। Seven, eight, nine, ten. Relax. Meet Kaur, yoga trainer ਮੈਂ, ਡਿਸਟ੍ਰਿਕਟ ਬਰਨਾਲਾ ਜੀ। ਸਾਡੀ ਪੋਸਟਿੰਗ ਮਾਰਚ 'ਚ ਹੋਈ ਸੀ ਜੀ, ਚਾਰ ਮਾਰਚ ਨੂੰ, ਹਾਂਜੀ, ਦੋ ਹਜ਼ਾਰ ਚੌਵੀ। ਸਾਨੂੰ ਸਵਾ ਸਾਲ ਹੋ ਗਿਆ ਜੀ ਇੱਥੇ ਕਲਾਸਾਂ ਲਗਾਉਂਦੇ ਨੂੰ। ਮਾਊਂਟੇਨ ਸਟਾਰ ਸਕੂਲ।
ਇਹ ਜਿਹੜੀਆਂ ਕਲਾਸਾਂ, ਯੋਗਾ ਦੀਆਂ ਕਲਾਸਾਂ, ਇਹ ਕਿੰਨੇ ਚਿਰ ਤੋਂ ਚੱਲ ਰਹੀਆਂ ਤੇ ਕੌਣ ਚਲਵਾ ਰਿਹਾ ਇਹਨੂੰ?
ਹਾਂਜੀ, ਇਹ ਕਲਾਸਾਂ ਸੀ ਐਮ ਦੀ ਯੋਗਸ਼ਾਲਾ ਸਰਕਾਰ ਵੱਲੋਂ ਚੱਲ ਰਹੀਆਂ ਨੇ, ਭਗਵੰਤ ਮਾਨ ਵੱਲੋਂ ਜੀ।
ਇਹਦਾ ਟਾਈਮਿੰਗ ਕੀ ਹੈ?
ਇਹ ਟਾਈਮਿੰਗ, ਸਕੂਲ ਦਾ ਨਾਮ ਵੈਨਿਊ ਹੈ ਜੀ ਮਾਊਂਟੇਨ ਸਟਾਰ ਸਕੂਲ। ਟਾਈਮਿੰਗ ਹੈ ਜੀ ਛੇ ਪੰਜ ਤੋਂ ਸੱਤ ਪੰਜ ਵਜੇ ਤੱਕ।
ਮੁੱਖ ਮਕਸਦ ਕੀ ਹੈ ਯੋਗ ਦਾ? ਇਹਦਾ ਬੈਨੀਫਿਟ ਕੀ ਹੈ?
ਬੈਨੀਫਿਟ ਹਾਂਜੀ, ਥਾਇਰਾਇਡ, ਬੈਕ ਪੇਨ, ਸਰਵਾਈਕਲ, ਇਨ ਸਾਰਿਆਂ ਵਾਸਤੇ ਜੀ ਐਕਸਰਸਾਈਜ਼ਾਂ ਦਾ ਬਹੁਤ ਯੋਗਦਾਨ ਹੈ ਜੀ। ਇਹਨਾਂ ਨਾਲ ਸਰੀਰਕ ਔਰ ਮਾਨਸਿਕ ਤੌਰ 'ਤੇ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ ਜੀ।
ਹਾਂਜੀ।
ਸੁਬਾਹ ਦੀ ਰਾਮ ਰਾਮ ਜੀ। ਇਹ ਸੀ ਜੋ ਜਿਹੜੀ ਯੋਗਾ ਕਲਾਸ ਚੱਲ ਰਹੀਆਂ ਸਵਾ ਸਾਲ ਤੋਂ ਪਿਛਲੇ ਅ, ਪ- ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਲਾਈਆਂ ਤੇ ਲੋਕਾਂ ਦੀ ਬਹੁਤ ਸਿਹਤ ਸ- ਬ- ਸੰਬੰਧੀ ਸਮੱਸਿਆ ਨੂੰ ਦੇਖ ਕੇ ਸ਼ੁਰੂ ਕੀਤੀਆਂ ਹੋਈਆਂ। ਜਿਹੜੇ ਲੋਕ ਪੈਸੇ ਨਹੀਂ ਦੇ ਸਕਦੇ ਤੇ ਜਾਂ ਜ- ਜਿਹੜੇ ਜਿੰਮਾਂ 'ਚ ਜਾਂ ਅ, ਪੈਸਿਆਂ ਰਾਹੀਂ ਆਪਣੀ ਫਿਟਨੈਸ ਨਹੀਂ ਕਰ ਸਕਦੇ, ਤੇ ਇਹਨਾਂ ਨੇ ਫ੍ਰੀ ਕਲਾਸਾਂ ਲਗਾ ਰੱਖੀਆਂ ਤੇ ਇਸ ਦਾ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ। ਜਿਹੜੀ ਸਾਡੀ ਲੇਡੀਜ਼ ਦਿਨ ਭਰ ਕੰਮ ਕਰਕੇ ਬਹੁਤ ਜ਼ਿਆਦਾ ਉਹਨਾਂ ਦੇ ਸਰੀਰ 'ਚ ਅਕੜਾਅ ਪੈਦਾ ਹੋ ਗਿਆ ਸੀ ਜਾਂ ਬਹੁਤ ਹੀ ਜ਼ਿਆਦਾ ਕੋਈ ਮੂਵਮੈਂਟ ਬਿਲਕੁਲ ਐਂ ਲੱਗਦਾ ਸੀ ਵੀ ਬਿਲਕੁਲ ਖੜਨਗੇ ਆਪਣੇ ਅੰਗ ਪੈਰ, ਤੇ ਇਸ ਨਾਲ ਸਾਨੂੰ ਇੰਨਾ ਜ਼ਿਆਦਾ ਫਾਇਦਾ ਹੋਇਆ ਜਿਸ ਨਾਲ ਸਾਨੂੰ ਆਪ ਨੂੰ ਖੁਦ ਨੂੰ ਮਹਿਸੂਸ ਹੋ ਰਿਹਾ ਵੀ ਅਸੀਂ ਆਪਣੇ ਕੰਮ ਪੂਰੇ ਫੁਰਤੀ ਨਾਲ ਕਰ ਰਹੇ ਹਾਂ। ਤੇ ਇਸ ਵਿੱਚ ਸਾਡੇ ਯੋਗ ਯੋਗਾ ਮੈਡਮ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਇਹਨਾਂ ਦਾ ਸੁਭਾਅ ਤੇ ਇਹਨਾਂ ਦੀ ਗਾਈਡੈਂਸ ਦੇ ਵਿੱਚ ਅਸੀਂ ਇੰਨਾ ਜ਼ਿਆਦਾ ਵੀ ਸਾਨੂੰ ਐਂ ਲੱਗ ਰਿਹਾ ਵੀ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਬਣ ਗਏ, ਤੇ ਜਿਸ ਨਾਲ ਸਾਨੂੰ ਇੰਨੇ ਜ਼ਿਆਦਾ ਫਾਇਦੇ ਹੋ ਰਹੇ ਆ। ਤੇ ਮੈਡਮ ਦੇ ਸੁਭਾਅ ਤੇ ਉਹਨਾਂ ਦੀ ਗਾਈਡੈਂਸ ਥੱਲੇ ਵੀ ਅਸੀਂ ਸਾਨੂੰ ਸਾਨੂੰ ਇੱਕ ਦਿਨ ਵੀ ਮਿਸ ਹੁੰਦਾ ਤਾਂ ਸਾਨੂੰ ਐਂ ਲੱਗਦਾ ਵੀ ਅਸੀਂ ਡੇਲੀ ਹੀ ਜਾਈਏ, ਸੰਡੇ ਦੀ ਛੁੱਟੀ ਵੀ ਨਾ ਕਰੀਏ। ਇਸ ਤਰ੍ਹਾਂ ਸਾਨੂੰ ਵੀ ਇਸ ਥੱਲੇ ਮੈਂ ਕਹਿੰਦੀ ਹਾਂ ਸਭ ਤੋਂ ਹਰ ਇੱਕ ਲੇਡੀਜ਼ ਵੀ ਇਹਨੂੰ ਜੁਆਇਨ ਕਰਨਾ ਚਾਹੀਦਾ, ਜਿਹੜੀ ਆਪਣੀ ਹਰ ਇੱਕ ਆਪਣੇ ਸਰੀਰ ਤੋਂ ਉਹਨੂੰ ਕਿਸੇ ਨੂੰ ਵੀ ਸਮੱਸਿਆ ਹੈਗਾ, ਤੇ ਇਸ ਦਾ ਕੋਈ ਵੀ ਕੋਸਟ ਨਹੀਂ ਹੈਗੀ, ਬਿਲਕੁਲ ਫ੍ਰੀ ਹੈ, ਤੇ ਸਾਰੇ ਇਸ ਨੂੰ ਜੁਆਇਨ ਕਰਨ ਤੇ ਆਪਣੀ ਸਿਹਤ ਦਾ ਲਾਭ ਵੱਧ ਤੋਂ ਵੱਧ ਇਸ ਦਾ ਯੋਗਾ ਦਾ ਲਾਭ ਉਠਾਉਣ।
ਸੀਐਮ ਭਗਵੰਤ ਮਾਨ ਵੱਲੋਂ ਚਲਾਈ ਸੀਐਮ ਯੋਗਸ਼ਾਲਾ ਦੇ ਵਿੱਚ ਪਹੁੰਚ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਓ। ਇਸ ਯੋਗ ਦੇ ਨਾਲ ਆਪਣੇ ਮਾਨਸਿਕ ਤਣਾਅ ਨੂੰ ਵੀ ਦੂਰ ਕਰੋ। ਵੀਡੀਓ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਸ਼੍ਰੀ ਰਾਮ।